ਗੁਰੂ ਸਾਹਿਬ ਨੇ ਸਾਨੂੰ ਸਾਦਾ ਭੋਜਨ ਤੇ ਸਾਦਾ ਲਿਬਾਸ ਪਹਿਨਣ ਦੀ ਹਦਾਇਤ ਕੀਤੀ ਹੈ। ਇਹ langar ਪੀਜ਼ੇ ਤਾਂ ਇੱਕ ਮਨੁੱਖੀ ਦਿਮਾਗ ਦੀ ਜਿਹੜੀ ਉਪਜ ਹੈ। ਜਦੋਂ langar ਪੀਜ਼ਿਆਂ ਦਾ langar ਨਹੀਂ ਸੀ ਹੁੰਦਾ ਤਾਂ ਕੀ ਗੱਲ ਗੁਰੂ ਘਰ ਦੇ langar ਨਹੀਂ ਚੱਲਦੇ? ਇਹ ਤਾਂ ਇੱਕ ਨਾ ਫੋਕੀ ਸ਼ੋਹਰਤ ਖੱਟਣ ਦੀ ਜਿਹੜੀ ਹੈ ਇਹ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਦਾ ਧਿਆਨ ਆਕਰਸ਼ਿਤ ਤੇ ਆਪਣੇ ਆਪ ਨੂੰ ਵੱਡਾ ਅਖਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ। ਗਰੀਬ ਬੰਦੇ ਨੇ ਕਿਸੇ ਨੇ ਇਹੋ ਜਿਹੇ ਸ਼ਤਾਬਦੀਆਂ ਦੇ ਉੱਪਰ ਲੋਕ ਭਲਾਈ ਲਈ ਬਲੱਡ ਕੈਂਪ ਲਾਉਣਾ ਹੋਵੇ ਨਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲਾਂ ਆਗਿਆ ਲੈਣੀ ਪੈਂਦੀ ਆ। ਜਿਸ ਤਰੀਕੇ ਦੇ ਨਾਲ ਅੱਜ ਉੱਥੇ langar ਲਾਏ ਜਾ ਰਹੇ ਆ ਤੇ ਮਰਿਆਦਾ ਦੇ ਉਲਟ ਲਾਏ ਜਾ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਣੂ ਆ ਇਹਦੇ ਤੋਂ ਕਿ ਇਹ ਜਿਹੜਾ ਆਏ ਦਿਨ ਸਾਡੀ langar ਦੀ ਮਰਿਆਦਾ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਦੁਨੀਆ ਸਾਹਮਣੇ, ਇਹ ਠੀਕ ਨਹੀਂ ਆ। langar ਦੇ ਵਿੱਚ ਪੀਜ਼ੇ ਬਰਗਰ ਦਿੱਤੇ ਜਾ ਰਹੇ ਆ, ਉਹ ਭੋਜਨ ਸਾਨੂੰ ਦਿੱਤਾ ਜਾ ਰਿਹਾ ਜਿਹੜਾ ਸਾਡੇ ਸਰੀਰ ਦਾ ਘਾਣ ਕਰਦਾ। ਘਰ ਘਰ ਸ਼ੂਗਰ ਦੇ ਮਰੀਜ਼ ਹੋ ਗਏ ਆ, ਘਰ ਘਰ ਕੈਂਸਰ ਦੇ ਮਰੀਜ਼ ਹੋ ਗਏ ਆ। ਪੀਜ਼ੇ ਬਰਗਰ ਜਿਹੜੇ ਆ ਉਹ ਸਾਡੀਆਂ ਲੱਤਾਂ ਲਾਈਆਂ ਜਾ ਰਹੀਆਂ ਸਾਡੇ ਆਉਣ ਵਾਲੇ ਨਸਲਾਂ ਨੂੰ ਜਿਹੜੇ ਸਾਡਾ। ਯਾਨੀ ਕਿ ਅਸੀਂ ਸ਼ਤਾਬਦੀਆਂ ਤੇ ਮੇਲਿਆਂ ਦੇ ਵਿੱਚ ਫਰਕ ਸਮਝਣਾ ਜਿਹੜਾ ਨਾ, ਉਹ ਮੁਨਾਸਬ ਨਹੀਂ ਸਮਝ ਰਹੇ। ਅਸੀਂ ਸ਼ਤਾਬਦੀਆਂ ਗੁਰੂਵਾਰ ਗੁਰੂ ਸਾਹਿਬ ਦੀਆਂ ਮੇਲਿਆਂ ਤਬਦੀਲ ਕਰ ਰਹੇ ਹਾਂ, ਬੜੇ ਬੜੇ ਸਪੀਕਰ ਲਾ ਕੇ ਜਾ ਰਹੇ ਹਾਂ, ਬੜੇ ਬੜੇ ਚੀਕ ਚਿਹਾੜੇ ਪਾਉਂਦੇ ਜਾ ਰਹੇ ਹਾਂ, ਉੱਥੇ ਗੁੰਡਾਗਰਦੀ ਕਰਦੇ ਨਜ਼ਰ ਜਾ ਰਹੇ ਹਾਂ। ਉਹ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਹਰੇਕ ਗੁਰੂ ਘਰ ਉੱਥੇ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਆਉਂਦਾ। ਇਹਨਾਂ ਲੋਕਾਂ ਨੂੰ ਸਮਝਾਵੇ ਕੌਣ? ਸ਼੍ਰੋਮਣੀ ਕਮੇਟੀ ਨੂੰ ਵੀ ਜਿਹੜਾ ਵਾ ਇਹਦੇ 'ਚ ਅਵੇਅਰ ਹੋਣਾ ਪੈਣਾ ਵਾ ਵੀ ਭਾਈ langar ਦੀ ਮਨਜ਼ੂਰੀ ਸਿਰਫ ਬਾਹਰ ਦੇ ਬੰਦੇ ਨੂੰ ਉਹੀ ਹੈ ਜਿਹੜਾ ਗੁਰੂ ਮਰਿਆਦਾ ਦੇ ਅਨੁਕੂਲ ਹੋਵੇ। ਗੁਰੂ ਮਰਿਆਦਾ ਦੇ ਅਨੁਕੂਲ ਕੋਈ ਵੀ ਕੰਮ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਹੜਾ ਬਾਣੀ ਬਾਣੇ ਨੂੰ ਜਿਹੜਾ ਢਾਹ ਲਾਵੇ। ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਗ੍ਰੰਥੀ ਸਿੰਘਾਂ ਦਾ ਜਾਂ ਰਾਗੀ ਸਿੰਘਾਂ ਦਾ ਹੱਥ ਫੜ ਲੈਣ ਮੇਰੇ ਵੀਰੇ, ਤਾਂ ਉਹ ਜ਼ਿਆਦਾ ਇਮਾਨਦਾਰੀ ਦੇ ਨਾਲ ਤੇ ਜ਼ਿਆਦਾ ਬੁਲੰਦ ਆਵਾਜ਼ ਦੇ ਵਿੱਚ ਕੌਮ ਦਾ ਪ੍ਰਚਾਰ ਕਰਨਗੇ। ਪਰ ਮੇਰੇ ਵੀਰ ਨਹੀਂ ਨਾ, ਉਹ ਚੀਜ਼ ਕਰਕੇ ਇਹਨਾਂ ਨੂੰ ਜਿਹੜਾ ਰੱਬ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ, ਇਹਨਾਂ ਨੂੰ ਫੋਕੀਆਂ ਸ਼ੋਹਰਤਾਂ ਚਾਹੀਦੀਆਂ ਵਾ।
ਪਿਛਲੇ ਕਈ ਦਿਨਾਂ ਤੋਂ ਜਿਹੜਾ goindwal sahib ਵਿੱਚ ਜੋਤੀ ਜੋਤ ਦਿਵਸ ਨੂੰ ਲੈ ਕੇ ਜਿਹੜੇ ਸਮਾਗਮ ਚੱਲ ਰਹੇ ਨੇ ਤੇ ਵੱਖ-ਵੱਖ ਕਿਸਮਾਂ ਦੇ langar ਜਿਹੜੇ ਲਗਾਏ ਰਹੇ ਨੇ ਬਰਗਰ ਪੀਜ਼ਿਆਂ ਦੇ, ਪਰ guru nanak ਦੇਵ ਪਾਤਸ਼ਾਹ ਨੇ ਤੇ ਵੀਹਾਂ ਰੁਪਈਆਂ ਦੇ ਵਿੱਚ ਦਾਲ ਫੁਲਕੇ ਦਾ langar ਜਿਹੜਾ ਸਿਧਾਂਤ ਚਲਾਏ ਸਨ। ਤਾਂ ਹੁਣ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਆ ਰਿਹਾ ਹੈ, ਜਿਸ ਤਿੰਨ ਚਾਰ ਦਿਨ ਜਿਹੜੇ ਵੱਖ-ਵੱਖ ਕਿਸਮਾਂ ਦੇ ਤੇ ਕਰੋੜਾਂ ਰੁਪਈਏ ਜਿਹੜੇ ਲੰਗਰਾਂ ਦੇ ਖਰਚੇ ਜਾਣੇ ਨੇ। ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਭਾਈ ਦਵਿੰਦਰ ਸਿੰਘ ਜੀ, ਸੰਤ ਸਿਪਾਹੀ ਲੁਧਿਆਣਾ ਗਰੁੱਪ ਵਾਲੇ ਸਾਡੇ ਨਾਲ ਮੌਜੂਦ ਨੇ। ਅੱਜ ਤਰਨਤਾਰਨ ਦੀ ਪਵਿੱਤਰ ਨਗਰੀ ਵਿੱਚ ਪਹੁੰਚੇ ਨੇ ਮਾਝੇ ਦੀ ਧਰਤੀ ਤੇ। ਉਹਨਾਂ ਦਾ ਸਵਾਗਤ ਵੀ ਕਰਾਂਗੇ ਤੇ ਉਹਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਸਾਡੇ ਗੁਰੂ ਸਾਹਿਬ ਨੇ ਸਿਧਾਂਤ ਇਸ ਤਰ੍ਹਾਂ ਦੇ ਸਾਨੂੰ ਦਿੱਤੇ ਸਨ ਕਿ ਜਿਹੜੇ ਬਰਗਰ ਪੀਜ਼ਿਆਂ ਦੇ langar ਜਿਹੜੇ ਲਗਾਏ ਜਾਣ। ਉਹਨਾਂ ਨੇ ਕਿਹਾ ਸੀ ਪਹਿਲਾਂ ਪੰਗਤ ਤੇ ਫੇਰ ਸੰਗਤ। ਆਓ ਆਪਾਂ ਗੱਲਬਾਤ ਕਰਦੇ ਹਾਂ, ਨਾਲ ਹੀ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਈ ਸਾਹਿਬ ਜੀ, ਤਰਨਤਾਰਨ ਦੀ ਪਵਿੱਤਰ ਨਗਰੀ ਵਿੱਚ ਆਉਣ ਤੇ ਤੁਹਾਡਾ ਜੀ ਆਇਆਂ ਆਖਦੇ ਹਾਂ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮੇਰੇ ਵੀਰੋ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਇਸੇ ਚੀਜ਼ ਨੂੰ ਗੱਲ ਕਰੀਏ, ਹੁਣ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਵੀ ਆਉਣ ਵਾਲਾ ਹੈ, goindwal sahib ਵਿੱਚ ਵੀ ਸਮਾਗਮ ਚੱਲ ਰਹੇ ਨੇ।
ਜੀ।
ਬਰਗਰ ਪੀਜ਼ਿਆਂ ਦੇ ਸਿਧਾਂਤ ਸਾਡੀ ਸਿੱਖੀ ਦੇ ਵਿੱਚ ਹੈ ਕਿ ਜਾਂ ਦਾਲ ਫੁਲਕੇ ਦਾ ਸਿਧਾਂਤ ਹੈ?
ਦੇਖੋ ਵੀਰੇ, ਗੁਰੂ ਸਾਹਿਬ ਨੇ ਸਾਨੂੰ ਸਾਦਾ ਭੋਜਨ ਤੇ ਸਾਦਾ ਲਿਬਾਸ ਪਹਿਲਾਂ ਦੀ ਹਦਾਇਤ ਦਿੱਤੀ ਹੈ। ਇਹ langar ਪੀਜ਼ੇ ਤਾਂ ਇੱਕ ਮਨੁੱਖੀ ਦਿਮਾਗ ਦੀ ਜਿਹੜੀ ਉਪਜ ਆ। ਜਦੋਂ langar ਪੀਜ਼ਿਆਂ ਦਾ langar ਨਹੀਂ ਸੀ ਹੁੰਦਾ ਤਾਂ ਕੀ ਗੱਲ ਗੁਰੂ ਘਰ ਦੇ langar ਨਹੀਂ ਚੱਲਦੇ? ਇਹ ਤਾਂ ਇੱਕ ਨਾ ਫੋਕੀ ਸ਼ੋਹਰਤ ਖੱਟਣ ਦੀ ਜਿਹੜੀ ਹੈ ਇਹ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਦਾ ਧਿਆਨ ਆਕਰਸ਼ਿਤ ਤੇ ਆਪਣੇ ਆਪ ਨੂੰ ਵੱਡਾ ਅਖਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਨਹੀਂ ਪਤਾ ਵੀ langar ਕਿਹਨੇ ਲਾਇਆ ਕਿਹਨੇ ਨਹੀਂ, ਨਾ ਮੈਂ ਉਹਨਾਂ ਨੂੰ ਨਿੱਜੀ ਤੌਰ 'ਤੇ ਜਾਣਦਾ। ਪਰ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਵੀ ਇੱਥੇ ਕੋਈ ਕਿਸੇ ਗਰੀਬ ਬੰਦੇ ਨੇ ਗਰੀਬ ਬੰਦੇ ਨੇ ਕਿਸੇ ਨੇ ਇਹੋ ਜਿਹੇ ਸ਼ਤਾਬਦੀਆਂ ਦੇ ਉੱਪਰ ਲੋਕ ਭਲਾਈ ਲਈ ਬਲੱਡ ਕੈਂਪ ਲਾਉਣਾ ਹੋਵੇ ਨਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲਾਂ ਆਗਿਆ ਲੈਣੀ ਪੈਂਦੀ ਆ, ਉਹ ਤੋਂ ਬਿਨਾਂ ਦਿੰਦੇ ਨਹੀਂ ਇਹ। ਤੇ ਇਹ ਮੇਰੇ ਖਿਆਲ ਦੇ ਨਾਲ ਜਿਸ ਤਰੀਕੇ ਦੇ ਨਾਲ ਅੱਜ ਉੱਥੇ langar ਲਾਏ ਜਾ ਰਹੇ ਆ ਤੇ ਮਰਿਆਦਾ ਦੇ ਉਲਟ ਲਾਏ ਜਾ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਣੂ ਆ ਇਹਦੇ ਤੋਂ। ਸ਼੍ਰੀ ਅਕਾਲ ਤਖਤ ਦੇ jathedar ਸਾਹਿਬ ਨੂੰ ਇੱਥੇ ਸਖਤ ਠੋਸ ਫੈਸਲਾ ਲੈਣਾ ਚਾਹੀਦਾ ਕਿ ਇਹ ਜਿਹੜਾ ਆਏ ਦਿਨ ਸਾਡੀ langar ਦੀ ਮਰਿਆਦਾ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਦੁਨੀਆ ਸਾਹਮਣੇ, ਇਹ ਠੀਕ ਨਹੀਂ ਆ। ਪਰ ਕਿਤੇ ਨਾ ਕਿਤੇ ਉਹੀ ਗੱਲ ਆ ਨਾ ਕਿ ਜੇ ਕੋਈ ਗਰੀਬ ਬੰਦਾ ਕਰੇ ਤਾਂ ਫਿਰ ਸਾਰੇ ਜਾਗਦੇ ਆ, ਜੇ ਕੋਈ ਅਮੀਰ ਕਰੇ ਤਾਂ ਮੇਰੇ ਖਿਆਲ ਦੇ ਨਾਲ ਫਿਰ ਕੋਈ ਘੱਟ ਜਿਹੜਾ ਬੋਲਦਾ ਨਹੀਂ ਆ। ਸੋ ਇਹ ਗੁਰੂ ਘਰਾਂ ਦੇ ਵਿੱਚ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਅੱਜ langar ਦੇ ਵਿੱਚ ਕੋਲਡ ਡਰਿੰਕ ਜਿਹੜੀ ਵਰਤਾਈ ਜਾ ਰਹੀ ਹੈ, langar ਦੇ ਵਿੱਚ ਪੀਜ਼ੇ ਬਰਗਰ ਦਿੱਤੇ ਜਾ ਰਹੇ ਆ, ਉਹ ਭੋਜਨ ਸਾਨੂੰ ਦਿੱਤਾ ਜਾ ਰਿਹਾ ਜਿਹੜਾ ਸਾਡੇ ਸਰੀਰ ਦਾ ਘਾਣ ਕਰਦਾ ਹੈ। ਘਰ ਘਰ ਸ਼ੂਗਰ ਦੇ ਮਰੀਜ਼ ਹੋ ਗਏ ਆ, ਘਰ ਘਰ ਕੈਂਸਰ ਦੇ ਮਰੀਜ਼ ਹੋ ਗਏ ਆ। ਪੀਜ਼ੇ ਬਰਗਰ ਜਿਹੜੇ ਆ ਉਹ ਸਾਡੀਆਂ ਲੱਤਾਂ ਲਾਈਆਂ ਜਾ ਰਹੀਆਂ ਸਾਡੇ ਆਉਣ ਵਾਲੇ ਨਸਲਾਂ ਨੂੰ। ਮੇਰੇ ਖਿਆਲ ਨਾਲ ਸਾਡੀਆਂ ਨਸਲਾਂ ਵੀ ਤਬਾਹ ਕੀਤੀਆਂ ਜਾ ਰਹੀਆਂ, ਸਾਡੀਆਂ ਫਸਲਾਂ ਵੀ ਤਬਾਹ ਕੀਤੀਆਂ ਜਾ ਰਹੀਆਂ। ਇਹ ਡੂੰਘੀਆਂ ਸਾਜ਼ਿਸ਼ਾਂ ਨੇ ਮੇਰੇ ਵੀਰ, ਜਿਹੜਾ ਸਾਨੂੰ ਧਰਮ ਦੀ ਆੜ ਦੇ ਵਿੱਚ ਲਬੇੜ ਕੇ ਸਾਨੂੰ ਬੁਰਕੀ ਦਿੱਤੀ ਜਾ ਰਹੀ ਨਾ ਮਿੱਠੀ, ਇਹ ਇਹ ਸਾਡੇ ਵਾਸਤੇ ਜ਼ਹਿਰ ਆ। ਇਹ ਸਾਨੂੰ ਸਮਝ ਲੈਣਾ ਚਾਹੀਦਾ ਮੇਰੇ ਵੀਰੋ, ਇਹ ਸਾਡੇ ਧਾਰਮਿਕ ਅਦਾਰਿਆਂ ਦੇ ਆਗੂਆਂ ਨੂੰ ਸਮਝ ਲੈਣਾ ਚਾਹੀਦਾ ਮੇਰੇ ਵੀਰ। ਨਿਹੰਗ ਸਿੰਘ ਉੱਥੇ ਸ਼ਰਦਾਈਆਂ ਦੇ langar ਨਜ਼ਰ ਆਉਂਦੇ ਆ, ਅੱਜ ਨਿਹੰਗ ਸਿੰਘ ਉੱਥੇ ਪੀਜ਼ੇ ਬਰਗਰ। ਮੈਂ ਦੇਖ ਰਿਹਾ ਸੀ ਬੜੀ ਇੱਕ ਵੀਡੀਓ, ਸ਼ਾਇਦ ਮੇਰੇ ਕੋਲ ਹੋਵੇ, ਮੈਂ ਤੁਹਾਨੂੰ ਸ਼ੇਅਰ ਕਰਾਂ।
ਨਿਹੰਗ ਸਿੰਘਾਂ ਨੇ ਬਾਣਾ ਪਾਇਆ ਹੋਇਆ, ਕੁਝ ਨਿਹੰਗ ਸਿੰਘ ਵੀਰਾਂ ਨੇ, ਤੇ ਗਲਾਂ ਦੇ ਵਿੱਚ ਉਹਨਾਂ ਨੇ ਕੁਰਕੁਰੇ ਦੇ ਪੈਕਟ ਲਟਕਾਏ ਹੋਏ ਆ ਤੇ ਕੁਰਕੁਰੇ ਵਾਲੇ ਬਾਬੇ ਦੇ ਬੋਲੇ ਸੋਹਣੇ ਵਾਲੇ ਜੈਕਾਰੇ ਛੱਡਣ ਡੇ। ਇਹ ਤਾਂ ਹਾਲਾਤ ਸਾਡੇ ਯਾਰ, ਯਾਨੀ ਕਿ ਅਸੀਂ ਸ਼ਤਾਬਦੀਆਂ ਤੇ ਮੇਲਿਆਂ ਦੇ ਵਿੱਚ ਫਰਕ ਸਮਝਣਾ ਜਿਹੜਾ ਨਾ ਉਹ ਮੁਨਾਸਬ ਨਹੀਂ ਸਮਝ ਰਹੇ। ਅਸੀਂ ਸ਼ਤਾਬਦੀਆਂ ਗੁਰੂਵਾਰ ਗੁਰੂ ਸਾਹਿਬ ਦੀਆਂ ਮੇਲਿਆਂ ਤਬਦੀਲ ਕਰ ਰਹੇ ਹਾਂ, ਬੜੇ ਬੜੇ ਸਪੀਕਰ ਲਾ ਕੇ ਜਾ ਰਹੇ ਹਾਂ, ਬੜੇ ਬੜੇ ਚੀਕ ਚਿਹਾੜੇ ਪਾਉਂਦੇ ਜਾ ਰਹੇ ਹਾਂ, ਉੱਥੇ ਗੁੰਡਾਗਰਦੀ ਕਰਦੇ ਨਜ਼ਰ ਜਾ ਰਹੇ ਹਾਂ। ਉਹ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਹਰੇਕ ਗੁਰੂ ਘਰ ਉੱਥੇ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਆਉਂਦਾ। ਇਹਨਾਂ ਲੋਕਾਂ ਨੂੰ ਸਮਝਾਵੇ ਕੌਣ? ਜੇਕਰ ਅਸੀਂ ਇਹਨਾਂ ਨੂੰ ਸਮਝਾਉਣ ਦੀ ਕਿਸ ਤਰੀਕੇ ਕੋਸ਼ਿਸ਼ ਕਰਦੇ ਹਾਂ ਤੇ ਇਹ ਲੋਕ ਸਾਨੂੰ ਵੀ ਗਲਤ ਕਮੈਂਟ ਕਰਦੇ ਆ। ਜੇ ਪ੍ਰਸ਼ਾਸਨ ਇਹਨਾਂ ਦੇ ਉੱਪਰ ਡੰਡਾ ਚਲਾਉਣ ਦੀ ਕੋਸ਼ਿਸ਼ ਕਰਦਾ ਵਾ ਤੇ ਉਹ ਵੀ ਧਾਰਮਿਕ ਪੱਖ ਤੋਂ ਥੋੜ੍ਹਾ ਜਿਹਾ ਘੱਟ ਹੋ ਜਾਂਦੇ ਆ ਕਿ ਨਹੀਂ ਯਾਰ ਗੁਰੂ ਸਾਹਿਬ ਦੀ ਸ਼ਤਾਬਦੀ ਆ। ਪਰ ਇਸ ਤੋਂ ਪਹਿਲਾਂ ਕਿ ਡੰਡਾ ਚੱਕੇ ਉਹ, ਜੇ ਪ੍ਰਸ਼ਾਸਨ ਡੰਡਾ ਚੱਕੇ ਤਾਂ ਮਾੜਾ। ਇਹਦਾ ਮਤਲਬ ਇਹ ਨਹੀਂ ਵੀ ਪਹਿਲਾਂ ਜਦੋਂ ਘਰੋਂ ਪੈਰ ਪੱਟਣਾ ਵਾ ਤੇ ਵੇਖ ਲਿਓ ਵੀ ਆਪਾਂ ਚੱਲੇ ਕਿੱਥੇ ਤੇ ਉੱਥੇ ਦੀ ਮਰਿਆਦਾ ਕੀ ਹੈ ਤੇ ਉਹਨੂੰ ਆਪਾਂ ਫੋਲੋ ਕਰਨਾ। ਸੋ ਕੁੱਲ ਮਿਲਾ ਕੇ ਮੇਰਾ ਵੀਰ ਜਿਹੜਾ ਵਾ ਅੱਜ ਸਾਡੀ ਨੌਜਵਾਨ ਪੀੜ੍ਹੀ ਨੂੰ ਵਾਪਸ ਗੁਰਸਿੱਖੀ ਗੁਰ ਸਿਧਾਂਤ ਨਾਲ ਜੋੜਨ ਦੀ ਜ਼ਰੂਰਤ ਸੀ। ਉਪਰਾਲੇ ਹੋਰ ਬਹੁਤ ਕੀਤੇ ਜਾ ਸਕਦੇ ਸੀ, ਪਰ ਇਹ ਜਿਹੜਾ ਨਿਵੇਕਲਾ ਜਿਹਨੂੰ ਇਹ ਕਹਿ ਰਹੇ ਨਾ, ਮੈਂ ਕਹਿੰਦਾ ਸਭ ਤੋਂ ਖੋਖਲਾ ਤੇ ਸਭ ਤੋਂ ਘਟੀਆ ਉਪਰਾਲਾ ਹੈ।
ਭਾਈ ਸਾਹਿਬ ਜੀ, ਬਹੁਤੇ ਨੌਜਵਾਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ guru amardas ਜੀ ਨੇ ਕਿੰਨਾ ਚਿਰ ਗਾਗਰ ਦੀ ਸੇਵਾ ਕੀਤੀ, ਸ਼ਤਾਬਦੀ ਦਾ ਮਤਲਬ ਕੀ ਹੈ, ਜੋਤੀ ਜੋਤ ਦਾ ਮਤਲਬ ਕੀ ਹੈ। ਸਿਰਫ ਇਹ ਪਤਾ ਹੈ ਕਿ langar ਕਿੱਥੇ ਕਿੱਥੇ ਲੱਗੇ ਨੇ ਤੇ ਕਿੰਨੀਆਂ ਕਿਸਮਾਂ ਦੇ ਲੱਗੇ ਨੇ।
ਦੇਖੋ, ਜਿਨ੍ਹਾਂ ਨੂੰ ਮਤਲਬ ਹੀ ਸਿਰਫ ਆਪਣੇ ਢਿੱਡ ਦੇ ਨਾਲ ਆ, ਉਹਨਾਂ ਨੂੰ ਗੁਰੂ ਸਿਧਾਂਤ ਨਾਲ ਮਤਲਬ ਨਹੀਂ ਆ। ਜੇ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਸਾਡੀ ਨੌਜਵਾਨੀ ਅੱਜ ਮੇਰੇ ਵੀਰ ਜਿਹੜੇ ਮੁਬਾਰਕ ਆ, ਉਹ ਉਹਨਾਂ ਦੇ ਚਰਨਾਂ ਦੇ ਵਿੱਚ ਜਿਹੜਾ ਨਾ ਉਹ ਨਮਨ ਆ ਕਿ ਜਿਹੜੇ ਗੁਰੂ ਨੂੰ ਨਤਮਸਤਕ ਹੋ ਕੇ ਜਾਂਦੇ ਨੇ ਆਪਣੇ ਪਰਿਵਾਰਾਂ ਸਮੇਤ। ਪਰ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਅਨੰਦਪੁਰ ਸਾਹਿਬ ਮੇਲਾ ਲਾ ਲਓ ਜਾਂ ਬਾਬਾ ਬੁੱਢਾ ਜੀ ਲਾ ਲਓ ਤੁਸੀਂ, ਜਾਂ ਦਰਬਾਰ ਸਾਹਿਬ ਦੇ ਨੇੜੇ ਲਾ ਲਓ ਜਾਂ ਇੱਥੇ ਵੀ ਕਰ ਲਓ, ਇਹ ਸਾਨੂੰ ਸੁਧਾਰਨ ਦੀ ਲੋੜ ਆ, ਆਮ ਸਿੱਖ ਨੂੰ ਅੱਗੇ ਆਉਣ ਦੀ ਲੋੜ ਆ ਔਰ ਜਿਹੜੇ ਫੈਸਲੇ ਆ ਉਹਨੂੰ ਸਖਤੀ ਨਾਲ ਲਾਗੂ ਕਰਨ ਦੀ ਲੋੜ ਆ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਹਦੇ 'ਚ ਆਪਣੀ ਜਿਹੜੀ ਆ ਯੋਗਦਾਨ ਜਿਹੜਾ ਕਰੜਾ ਵਿਖਾਉਣਾ ਪੈਣਾ। ਅਕਾਲੀ ਫੂਲਾ ਸਿੰਘ ਵਾਲਾ ਜਿਹੜਾ ਵਾ ਉਹ ਫੈਸਲੇ ਕਰੜੇ ਹੋ ਕੇ ਲੈਣੇ ਪੈਣੇ ਆ। ਸ਼੍ਰੋਮਣੀ ਕਮੇਟੀ ਨੂੰ ਵੀ ਜਿਹੜਾ ਵਾ ਇਹਦੇ 'ਚ ਅਵੇਅਰ ਹੋਣਾ ਪੈਣਾ ਵਾ ਵੀ ਭਾਈ langar ਦੀ ਮਨਜ਼ੂਰੀ ਸਿਰਫ ਬਾਹਰ ਦੇ ਬੰਦੇ ਨੂੰ ਉਹੀ ਹੈ ਜਿਹੜਾ ਗੁਰੂ ਮਰਿਆਦਾ ਦੇ ਅਨੁਕੂਲ ਹੋਵੇ। ਗੁਰੂ ਮਰਿਆਦਾ ਦੇ ਅਨੁਕੂਲ ਕੋਈ ਵੀ ਕੰਮ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਹੜਾ ਬਾਣੀ ਬਾਣੇ ਨੂੰ ਜਿਹੜਾ ਢਾਹ ਲਾਵੇ। ਇਸ ਕਰਕੇ ਮੇਰੇ ਵੀਰ ਜਿਹੜਾ ਵਾ ਰਹੀ ਗੱਲ ਨੌਜਵਾਨੀ ਦੀ, ਤੇ ਨੌਜਵਾਨੀ ਨੂੰ ਉਹਨਾਂ ਦਾ ਮਾਂ ਪਿਓ ਹੀ ਸਭ ਤੋਂ ਵੱਡਾ ਸੇਧ ਦੇਣ ਵਾਲਾ ਹੁੰਦਾ। ਜੇਕਰ ਮਾਂ ਪਿਓ ਹੀ ਇੱਦਾਂ ਦਾ ਹੋਏਗਾ ਤਾਂ ਉਹਨੇ ਆਪਣੇ ਧੀਆਂ ਪੁੱਤਾਂ ਨੂੰ ਕੀ ਜਿਹੜਾ, ਜਿੱਦਾਂ ਦਾ ਹੁਣ ਧੀ ਪੁੱਤ ਹੋਣਗੇ ਉੱਦਾਂ ਦਾ ਹੀ ਜਿਹੜਾ ਉਹਨਾਂ ਦਾ ਮਾਂ ਪਿਓ ਹੋਏਗਾ। ਇਸ ਕਰਕੇ ਮਾਂ ਪਿਓ ਨੂੰ ਜ਼ਰੂਰਤ ਆ ਵੀ ਕਮ ਸੇ ਕਮ ਜੇ ਤੁਸੀਂ ਟਰੈਕਟਰ ਲੈ ਕੇ ਦਿੱਤੇ ਉਹਨਾਂ ਨੂੰ ਤੇ ਕਮ ਸੇ ਕਮ ਕਹੋ ਵੀ ਅੱਜ ਮੇਲਾ ਵਾ, ਤੂੰ ਚੱਲਿਆ ਤੇ ਪੁੱਤਰ ਨੂੰ ਲਾ ਕੇ ਜਾ, ਠੀਕ ਹੈ ਕਿ ਨਹੀਂ, ਤੇ ਸਾਡੇ ਕੋਲ ਲਾਂਭਾ ਆਉਣਾ ਵਾ। ਫਿਰ ਜਦੋਂ ਆਏ ਦਿਨ ਫਿਰ ਜਦੋਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਫਿਰ ਕਹਿੰਦੇ ਆ ਵੀ ਜਿਹੜਾ ਵਾ ਰੱਬ ਨੇ ਸਾਡੇ ਨਾਲ ਮਾੜੀ ਕਰ ਦਿੱਤੀ। ਫਿਰ ਨਛੱਤਰ ਗਿੱਲ ਦੇ ਗਾਣੇ ਲਾ ਲਾ ਕੇ ਦੱਸਦੇ ਆ ਵੀ ਧੱਕਾ ਹੋ ਗਿਆ। ਉਹ ਫਿਰ ਇਹ ਇਹ ਆਪ ਭੁਗਤਣ ਫਿਰ ਜਿਹੜੇ ਕੰਮ ਕਰਦੇ ਇਹੋ ਜਿਹੇ।
ਭਾਈ ਸਾਹਿਬ ਜੀ, ਕਰੋੜਾਂ ਰੁਪਈਏ ਲੰਗਰਾਂ ਦੇ ਖਰਚਾ ਜਾ ਸਕਦਾ ਏ, ਤਾਂ ਬੜੇ ਲੋੜਵੰਦ ਨੇ ਜਿਹੜੇ ਲੋਕ ਸਾਡੀ ਸਿੱਖੀ ਦੇ ਵਿੱਚੋਂ ਹੀ ਕੋਈ ਉਹਨਾਂ ਦੀ ਮਦਦ ਨਹੀਂ ਕਰਦਾ ਤੇ ਮਜਬੂਰੀ ਨਾਲ ਹੋਰ ਧਰਮਾਂ ਵਿੱਚ ਜਾਂਦੇ ਨੇ।
ਗਰੀਬ ਦਬਕਾ ਬਹੁਤ ਆ, ਬਾਰਡਰ ਏਰੀਆ ਵਾ, ਗਰੀਬ ਬਹੁਤ ਨੇ। ਗ੍ਰੰਥੀ ਸਿੰਘ ਜਿਹੜੇ ਆ, ਢਾਡੀ ਆ, ਕਵੀਸ਼ਰੀ ਆ, ਜਿਨ੍ਹਾਂ ਨੂੰ ਕੋਈ ਪੁੱਛਦਾ ਹੀ ਨਹੀਂ, ਤੇ ਉਹ ਆਪਣੇ ਬੱਚਿਆਂ ਨੂੰ ਇੱਥੋਂ ਤੱਕ ਕਹਿੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਨਹੀਂ ਜੋੜਨਾ, ਗਾਇਕ ਬਣਾਉਣਾ ਹੈ।
ਇਹ ਸਵਾਲ ਉਹਨਾਂ ਨੂੰ ਪੁੱਛੋ ਜਿਹੜੇ langar ਲਾਉਂਦੇ ਫਿਰਦੇ ਪੀਜੇ ਤੇ। ਇਹਨਾਂ ਨੂੰ ਪੁੱਛੋ, ਜਿਹੜੀ ਕੌਮ ਆਪਣੇ ਢਾਡੀ ਪ੍ਰਚਾਰਕ ਨਹੀਂ ਸਾਂਭ ਸਕਦੀ ਮੇਰੇ ਭਰਾ, ਉਹ ਉਹ ਕੌਮ ਦਾ ਫਿਰ ਨਿਧਾਨ ਕਿਉਂ ਨਾ ਹੋਏਗਾ ਮੇਰੇ ਵੀਰ। ਅੱਜ ਜਿਸ ਧਰਤੀ ਤੇ ਆਪਾਂ ਬੈਠੇ ਹਾਂ, ਮਾਝਾ ਸਿੱਖੀ ਦਾ ਗੜ੍ਹ ਕਿਹਾ ਜਾਂਦਾ ਸੀ। ਇੱਥੇ ਤੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੋ ਰਹਿ ਗਏ ਸੀ ਤਾਂ ਉਹਨਾਂ ਨੇ ਸਿੱਖੀ ਦਾ ਨਿਸ਼ਾਨ ਸਾਹਿਬ ਖੜਾ ਕਰਤਾ ਸੀ ਵੀ ਆਪਾਂ ਜਿਉਂਦੇ ਹਾਂ। ਤਾਂ ਇੱਥੇ ਤਾਂ ਆਪਾਂ ਕਿੰਨੇ ਤੁਰੇ ਫਿਰਦੇ ਹਾਂ ਮੇਰੇ ਭਰਾ। ਤੇ ਅੱਜ ਜਿਹੜੇ ਸਾਨੂੰ ਧਰਮ ਦੇ ਨਾਂ ਤੇ ਸਾਡੇ ਘਰਾਂ 'ਚ ਆਣ ਕੇ ਸਾਨੂੰ ਗੁੰਮਰਾਹ ਕਰ ਰਹੇ ਨੇ, ਇਹ ਲੋਕ ਉਹਨਾਂ ਦੇ ਦਰਾਂ ਤੇ ਜਾ ਕੇ ਪੁੱਛਣ ਵੀ ਭਾਈ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ? ਅੱਜ ਇਸ ਜਿੰਨਾ ਕਰੋੜਾਂ ਕੁ ਰੁਪਏ ਲਾਇਆ ਵਾ, ਕਿਸੇ ਗਰੀਬ ਭੈਣ ਭਰਾ ਦੀ ਫੀਸ ਭਰ ਦਿੰਦੇ, ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਗ੍ਰੰਥੀ ਸਿੰਘਾਂ ਦਾ ਜਾਂ ਰਾਗੀ ਸਿੰਘਾਂ ਦਾ ਹੱਥ ਫੜ ਲੈਣ ਮੇਰੇ ਵੀਰੇ, ਤਾਂ ਉਹ ਜ਼ਿਆਦਾ ਇਮਾਨਦਾਰੀ ਦੇ ਨਾਲ ਤੇ ਜ਼ਿਆਦਾ ਬੁਲੰਦ ਆਵਾਜ਼ ਦੇ ਵਿੱਚ ਕੌਮ ਦਾ ਪ੍ਰਚਾਰ ਕਰਨਗੇ। ਪਰ ਮੇਰੇ ਵੀਰ ਨਹੀਂ ਨਾ, ਉਹ ਚੀਜ਼ ਕਰਕੇ ਇਹਨਾਂ ਨੂੰ ਜਿਹੜਾ ਰੱਬ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ, ਇਹਨਾਂ ਨੂੰ ਫੋਕੀਆਂ ਸ਼ੋਹਰਤਾਂ ਚਾਹੀਦੀਆਂ ਵਾ, ਇਹਨਾਂ ਨੂੰ ਵਡਿਆਈਆਂ ਚਾਹੀਦੀਆਂ ਵਾ, ਚਾਰ ਵਿਊ ਚਾਹੀਦੇ ਇਹਨਾਂ ਨੂੰ ਨਿਊਜ਼ ਚੈਨਲਾਂ ਵਾਲਿਆਂ ਦੇ। ਤਾਂ ਮੈਂ ਤਾਂ ਉਹ ਚੈਨਲਾਂ ਵਾਲਿਆਂ ਨੂੰ ਕਹਿੰਦਾ ਵੀ ਜਿਹੜੇ ਧੜਾ ਧੜ ਲੋਕਾਂ ਨੂੰ ਜਿਹੜਾ ਇਹ ਪਹੁੰਚਾ ਰਹੇ ਆ ਵੀ ਵੇਖੋ ਜਿੱਥੇ ਨਿਵੇਕਲਾ langar ਲੱਗ ਗਿਆ, ਨਿਵੇਕਲਾ ਨਹੀਂ, ਇਹ ਮੂਰਖਤਾ ਹੈ ਬਹੁਤ ਵੱਡੀ। ਤੁਸੀਂ ਗੁਰੂ ਦੇ ਦੇਣਦਾਰ ਹੋ ਮੇਰੇ ਵੀਰੋ, ਇਹ ਗੱਲ ਯਾਦ ਰੱਖ ਲਿਓ ਤੁਸੀਂ। ਸੋ ਇਸ ਕਰਕੇ ਸੰਗਤ ਦੇ ਮਨ ਨੂੰ ਬਹੁਤ ਵੱਡਾ ਜਿਹੜਾ ਵਾ ਉਹ ਠੇਸ ਪਹੁੰਚੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ। ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਵੀ langar ਲਾਇਆ ਉਹਨਾਂ ਨੂੰ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੇ ਤੌਬਾ ਕਰਨੀ ਚਾਹੀਦੀ ਹੈ ਕਿ ਦੁਬਾਰਾ ਇੱਦਾਂ ਦੇ ਆਪਾਂ ਕਦੇ ਉਪਰਾਲੇ ਨਹੀਂ ਕਰਾਂਗੇ। ਉਪਰਾਲੇ ਕਰਾਂਗੇ ਤੇ ਸਿੱਖੀ ਦੀ ਬੜ੍ਹੋਤਰੀ ਵਾਸਤੇ ਕਰਾਂਗੇ, ਪੰਜਾਬ ਪੰਜਾਬੀਅਤ ਦੇ ਭਲੇ ਵਾਸਤੇ ਕਰਾਂਗੇ। ਇਹ ਤੇ ਮੇਰੇ ਖਿਆਲ ਨਾਲ ਪਤਾ ਨਹੀਂ ਇਹਨਾਂ ਨੂੰ ਇੱਦਾਂ ਕਰਦੇ ਕਿ ਇਹਨਾਂ ਨੂੰ ਲੱਗਦਾ ਕੋਈ ਚਾਈਨਾ ਦੇ ਮਿਨਿਸਟਰ ਨੇ ਇਹਨਾਂ ਨੂੰ ਪਤਾ ਨਹੀਂ ਕਿਹੜਾ ਪਦਮ ਸ਼੍ਰੀ ਅਵਾਰਡ ਦੇ ਦੇਣਾ ਵੀ ਤੁਸੀਂ ਸਾਡਾ ਚਾਈਨੀਜ਼ ਫੂਡ ਜਿਹੜਾ ਵਾ ਉਹ ਤੁਸੀਂ ਪੰਜਾਬੀਆਂ ਨੂੰ langar ਲਾ ਰਹੇ ਹੋ। ਉਹ ਇੱਦਾਂ ਦਾ ਉਪਰਾਲਾ ਕਰ ਰਿਹਾ, ਸਿਰਫ ਆਪਣੀ ਜਿਹੜੀ ਨਾ ਉਹ ਨੱਕ ਰੱਖਣ ਵਾਸਤੇ ਸਭ ਕੁਝ ਕਰ ਰਿਹਾ। ਗੁਰੂ ਦੀ ਮਰਿਆਦਾ ਰੱਖਣ ਜਾਂ ਗੁਰੂ ਦੀ ਜਿਹੜੀ ਇਹ ਬਖਸ਼ੀ ਦਸਤਾਰ ਆ ਉਹਦਾ ਤੇ ਮਾਣ ਰੱਖ ਹੀ ਨਹੀਂ ਰਹੇ ਮੇਰੇ ਵੀਰੇ ਲੋਕ।
ਭਾਈ ਸਾਹਿਬ ਜੀ, ਸਵਾਲ ਮੈਂ ਕਰਾਂਗਾ, ਸਵਾਲ ਕੌੜਾ ਪਰ ਸੱਚ ਆ। goindwal sahib ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ ਤੇ ਜਿਹੜੇ langar ਲਾਉਂਦੇ ਨੇ ਉਹ ਵੀ ਆਪਣੇ ਆਪ ਨੂੰ ਮਹਾਂਪੁਰਸ਼ ਕਹਿੰਦੇ ਨੇ।
<laughs> ਮਹਾਂਪੁਰਸ਼ ਲੋਕਾਂ ਦੀ ਨਿਗਾਹ ਦੇ ਵਿੱਚ ਹੋ ਸਕਦਾ, ਮਹਾਂਪੁਰਸ਼ ਜਿਹੜਾ ਵਾ ਉਹ ਮੇਰੇ ਖਿਆਲ ਦੇ ਨਾਲ ਆਪਣੇ ਆਪ ਨੂੰ ਅਖਵਾ ਸਕਦਾ, ਪਰ ਮਹਾਂਪੁਰਖ ਉਸ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਮੈਂ ਨਹੀਂ ਇਹ ਕਰਦਾ ਮੇਰੇ ਭਰਾ। ਜਿਵੇਂ ਤੁਸੀਂ ਕਿਹਾ ਵੀ goindwal sahib ਜਾਂ ਖਡੂਰ ਸਾਹਿਬ ਸਿੱਖੀ ਦਾ ਧੁਰਾ ਹੈ, ਗੁਰੂ ਸਾਹਿਬ ਨੇ ਮੱਲ ਅਖਾੜੇ ਸ਼ੁਰੂ ਕੀਤੇ ਸੀ, ਅੱਜ ਮੈਨੂੰ ਉੱਥੇ ਮੱਲ ਅਖਾੜੇ ਨਜ਼ਰ ਨਹੀਂ ਆ ਰਹੇ। ਦੱਸੋ ਨਾ ਫਿਰ ਆਪਾਂ ਗੁਰੂ ਦੀ ਮਰਿਆਦਾ ਤੋਂ ਉਲਟ ਜਾ ਰਹੇ ਨਾ ਮੇਰੇ ਭਰਾ। ਮਹਾਂਪੁਰਸ਼ ਤੁਸੀਂ ਤਦ ਬਣੋਗੇ ਓਏ ਮੇਰੇ ਵੀਰੋ ਜਦੋਂ ਤੁਸੀਂ ਆਪਣੇ ਸਿੱਖੀ ਦੇ ਵਜ਼ੀਰਾਂ ਨੂੰ ਸਾਂਭ ਲਓਗੇ।
ਅੱਜ ਤੁਹਾਡੇ ਦਰਾਂ ਤੇ ਆਣ ਕੇ ਉਹ ਆ- ਵੰਗਾਰ ਰਹੇ ਆ ਤੁਹਾਨੂੰ, ਤੁਹਾਡੀਆਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਤੁਹਾਨੂੰ ਦੂਜੇ ਧਰਮਾਂ ਵਾਲੇ ਜਿਹੜੇ ਆ ਉਹ ਕਰ ਰਹੇ ਆ ਕਿ ਜੋ ਕਰ ਲਓ, ਜੋ ਕਰਨਾ ਹੀ ਕਰਨਾ ਵਾ, ਆਪਣੀ ਬੜੋਤਰੀ ਕਰ ਰਹੇ ਆ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਉਹ ਤੁਸੀਂ ਆਪਣੇ ਕੌਮ ਨੂੰ ਦਾਲ ਫੁਲਕਾ ਖਵਾ ਲਓ, ਇੰਨਾ ਹੀ ਬਹੁਤ ਆ ਮੇਰੇ ਭਰਾ। ਚਿੱਟੇ ਮਾਰਬਲਾਂ ਨਾਲ ਤੁਸੀਂ ਬਿਲਡਿੰਗਾਂ ਵੱਡੀਆਂ ਵੱਡੀਆਂ ਬਣਾਈ ਜਾ ਰਹੇ ਹੋ, ਸੋਨਾ ਜੜਾ ਰਹੇ ਹੋ, ਪਰ ਸਿੱਖ ਜਿਹੜੇ ਆ, ਜਿਹੜੇ ਬਣਦੇ ਗੁਰੂ ਘਰਾਂ ਦੇ ਗਰੀਬ ਸਿੱਖ ਆ, ਉਹਨਾਂ ਨੂੰ ਤੁਸੀਂ ਪਛਾੜ ਰਹੇ ਹੋ, ਉਹਨਾਂ ਨੂੰ ਆਪਣੇ ਗਲ ਨਾ ਲਾਓ ਮੇਰੇ ਵੀਰ। ਸਭ ਤੋਂ ਵੱਡਾ ਖਰਾ ਸੋਨਾ ਵਾ ਜਿਹੜਾ ਗੁਰੂ ਦੀ ਨਿਗਾਹ ਦੇ ਵਿੱਚ ਵੀ ਹੈ। ਇਸ ਕਰਕੇ ਮੇਰੇ ਵੀਰ langar ਲਾਉਣੇ ਮਾੜੀ ਗੱਲ ਨਹੀਂ ਆ, ਪਰ langar ਦੀ ਮਰਿਆਦਾ ਦੇ ਉਲਟ ਜਾ ਕੇ langar ਲਾਉਣੇ ਇਹ ਮਾੜੀ ਗੱਲ ਆ। langar ਲਾਉਣੇ ਸੀ ਅੱਜ ਤੇ ਉੱਥੇ ਵਿੱਦਿਆ ਦੇ langar ਲਾਉਂਦੇ, langar ਲਾਉਣੇ ਸੀ ਤੇ ਉੱਥੇ ਕਮ ਸੇ ਕਮ ਉਹਨਾਂ ਭੈਣ ਭਰਾਵਾਂ ਦੀ ਬਾਂਹ ਫੜਨ ਦੇ langar ਲਾਉਂਦੇ ਜਿਹੜੇ ਅੱਜ ਗਰੀਬੀ ਰੇਖਾ ਥੱਲੇ ਚਲ ਗਿਆ, ਲੋੜਵੰਦਾਂ ਨੂੰ ਅੱਗੇ ਕਰਦੇ ਅੱਜ। ਤੇ ਅੱਜ ਮੇਰੇ ਖਿਆਲ ਦੇ ਨਾਲ ਜੇ ਅੱਜ ਤੁਸੀਂ ਉੱਥੇ ਪੰਜ ਸੌ ਬੰਦਾ ਵੀ ਲੋੜਵੰਦ ਦੀ ਸੇਵਾ ਪੂਰੀ ਕਰ ਦਿੰਦੇ ਨਾ ਮੇਰੇ ਵੀਰ, ਤੇ ਤੁਸੀਂ ਨਿਊਜ਼ ਚੈਨਲਾਂ ਵਾਲੇ ਖਬਰਾਂ ਚਲਾਉਂਦੇ ਤੇ ਭਾਜੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਦਾ ਸਿਰ ਉੱਚਾ ਹੋਣਾ ਸੀ ਕਿ ਸਿੱਖ ਵਾਕਈ ਚੜ੍ਹਦੀ ਕਲਾ ਵਾਲੀ ਕੌਮ ਆ, ਹੈਗੀ ਆ, ਸ਼ੱਕ ਕੋਈ ਨਹੀਂ। ਪਰ ਜਿਹੜੀਆਂ ਚਾਰ ਕੁ ਛਿੱਲੜਾਂ ਵਾਸਤੇ, ਚਾਰ ਕੁ ਜਿਹੜੇ ਆ ਚਿੱਚੜ ਜੇ ਮੈਂ ਭੁੜਕਦੇ ਫਿਰਦੇ ਨਾ, ਉਹ ਕੋਈ ਵੀ ਹੋ ਸਕਦੇ ਆ, ਉਹਨਾਂ ਨੂੰ ਸੁਧਾਰਨ ਦੀ ਲੋੜ ਆ ਜਾਂ ਉਹਨਾਂ ਨੂੰ ਮਾਰਨ ਦੀ ਲੋੜ ਆ ਫੜ ਕੇ। ਇਸ ਕਰਕੇ ਮੇਰੇ ਵੀਰ ਇਹ ਜਿਹੜਾ ਨਾ ਸਭ ਤੋਂ ਵੱਡੀ ਸਾਡੀ ਟੇਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆ, ਇਹਦਾ jathedar ਸਾਹਿਬ ਨੂੰ ਫੈਸਲਾ ਲੈਣਾ ਪੈਣਾ। ਅਸੀਂ ਪਿਛਲੇ ਦਿਨ ਵੀ ਫੈਡਰੇਸ਼ਨ ਦੇ ਰਾਹੀਂ ਇਹੀ ਮੰਗ ਪੱਤਰ ਦੇ ਕੇ ਆਏ ਹਾਂ ਵੀ ਜਿਹੜਾ SGPC ਦਾ ਵੀਹ ਪਰਸੈਂਟ ਗੋਲਕ ਦਾ ਹਿੱਸਾ ਵਾ ਉਹ ਗਰੀਬ ਸਿੱਖਾਂ 'ਤੇ ਲਾਇਆ ਜੇ, ਤਾਂ ਜੋ ਸਾਡੇ ਜਿਹੜੇ ਰਾਗੀ ਪ੍ਰਚਾਰਕ ਅਤੇ ਹੋਰ ਭੈਣ ਭਰਾ ਜਿਹੜੇ ਆ ਉਹਨਾਂ ਦੀ ਮਦਦ ਹੋ ਸਕੇ।
ਭਾਈ ਸਾਹਿਬ ਜੀ, goindwal sahib ਵਿੱਚ ਗੱਲ ਕੀਤੀ, ਪਹਿਲਾਂ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਕਿ ਪਹਿਲਾਂ ਪੰਗਤ ਤਾਂ ਫੇਰ ਸੰਗਤ। ਤੇ ਦੂਜੀ ਗੱਲ ਕਰ ਲਈਏ ਵੀ ਸਾਡੇ ਨੌਜਵਾਨ ਬੜੀਆਂ ਬੜੀਆਂ ਟਰਾਲੀਆਂ ਬਣਾ ਕੇ ਲੱਖਾਂ ਰੁਪਈਏ ਉਹਦੇ ਉੱਤੇ ਲਾ ਕੇ ਤਾਂ ਉਹਨੂੰ ਕਹਿੰਦੇ ਆ ਗੋਇੰਦਵਾਲ ਮੇਲਾ ਵੇਖਣ ਚੱਲੇ ਆ। ਕਿ ਰੰਗਤ ਸੰਗਤ, ਜੇ ਗੱਲ ਕਰ ਲਈਏ ਰੰਗਤ ਤੇ ਸੰਗਤ ਦੀ, ਤਾਂ ਉੱਥੇ ਪੀਜ਼ੇ ਬਰਗਰ ਵੰਡੇ ਜਾ ਰਹੇ ਸੀ ਤੇ ਐਰੋਕ ਸੁੱਟੇ ਜਾ ਰਹੇ ਸੀ ਉੱਤੇ, ਕੋਈ ਪੰਗਤ ਨਹੀਂ ਲਗਾਈ, ਇਹ ਇੱਕ ਦੂਜੇ ਦੇ ਉੱਪਰ ਜਿਹੜੇ ਡਿੱਗ ਰਹੇ ਸਨ, ਸੰਗਤ ਜਿਹੜੀ ਡਿੱਗ ਰਹੀ ਸੀ।
ਇਹ ਤਾਂ ਇਹ ਇਹਦੇ ਦੋ ਦੋਸ਼ੀ ਹੈ। ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਈ ਵੇਖੇ ਵੀ ਇਹ ਸਿਧਾਂਤ ਕੀ ਸੀ, ਪਰ langar ਜਿਹੜਾ ਵਾ ਪੰਗਤ 'ਚ ਵਰਤਾਇਆ ਜਾ ਰਿਹਾ। ਮੈਂ ਤਾਂ ਨਹੀਂ ਦੇਖਿਆ ਵੀ ਕੌਣ ਸੁੱਟਦਾ ਵਾ ਅਤੇ ਕਹਿੰਦੇ langar ਲਾਏ ਨੇ, ਜਿਵੇਂ ਤੁਸੀਂ, ਕਿਉਂਕਿ ਤੁਸੀਂ ਨਜ਼ਦੀਕ ਹੋ, ਨੇੜੇ ਹੋ, ਤੁਸੀਂ ਵੇਖਿਆ ਹੋਏਗਾ ਤਾਂ ਹੀ ਤੁਸੀਂ ਕਹਿ ਰਹੇ ਹੋ। ਅਤੇ ਜਿਹੜੀ ਗੱਲ ਇਹ ਆ ਕਿ ਮੈਂ ਤੁਹਾਨੂੰ ਪਹਿਲਾਂ ਬਿਆਨ ਕਰ ਚੁੱਕਾ ਵਾਂ ਕਿ ਅਸੀਂ ਸ਼ਤਾਬਦੀਆਂ ਅਤੇ ਮੇਲਿਆਂ ਦੇ ਵਿੱਚ ਫਰਕ ਜਿਹੜਾ ਵਾ ਨਾ ਉਹ ਸਮਝ ਨਹੀਂ ਪਾ ਰਹੇ ਵੀ ਮੇਲਾ ਕਿਹਨੂੰ ਕਹਿੰਦੇ ਆ ਅਤੇ ਸ਼ਤਾਬਦੀ ਕਿਹਨੂੰ ਕਹਿੰਦੇ ਆ। ਅੱਜ ਨੌਜਵਾਨੀ ਪੀੜ੍ਹੀ ਜਾਂਦੀ ਤਾਂ ਸ਼ਤਾਬਦੀ ਦੇਖਣ ਆ, ਪਰ ਕਹਿੰਦੀ ਹੈ ਵੀ ਆਓ ਮੇਲਾ ਵੇਖਣ ਚੱਲੇ ਹਾਂ, ਹੈ ਨਾ। ਸੋ ਸਾਨੂੰ ਸਮਝਣ ਦੀ ਲੋੜ ਆ। ਇੱਥੋਂ ਪਤਾ ਲਾ ਲਓ ਵੀ ਸਾਡੀ ਨੌਜਵਾਨੀ ਕਿੰਨੀ ਦੂਰ ਹੋ ਗਈ ਆ ਸਿੱਖੀ ਤੋਂ ਮੇਰੇ ਵੀਰ। ਉਹ ਆਪਣੇ ਆਪ ਨੂੰ ਨਾ ਉਹ ਹੰਕਾਰ ਦੇ ਵਿੱਚ ਆ ਵੀ ਜਾਣ ਬੁੱਝ ਕੇ ਹੀ ਉੱਚੀ ਉੱਚੀ ਗਾਣੇ ਲਾ ਕੇ ਜਿਹੜਾ ਵਾ ਨਿਕਲਣਾ ਵਾ। ਇਸ ਕਰਕੇ ਆਪਣੇ ਹੰਕਾਰ ਨੂੰ ਨੀਵਾਂ ਕਰੋ ਮੇਰੇ ਵੀਰੋ, ਨਹੀਂ ਤੇ ਇੱਕ ਨਾ ਇੱਕ ਦਿਨ ਜਿਹੜਾ ਵਾ ਮੌਤ ਨੇ ਤਾਂ ਤੁਹਾਨੂੰ ਆਪਣੇ ਗਲਾ ਵਿੱਚ ਲੈਣਾ ਲੈਣਾ। ਇਸ ਤੋਂ ਪਹਿਲਾਂ ਕਿ ਉਹ ਆ ਜਾਵੇ, ਆਪਾਂ ਗੁਰਸਿੱਖੀ ਵਾਸਤੇ, ਪੰਜਾਬ ਪੰਜਾਬੀ ਵਾਸਤੇ ਕੋਈ ਚੰਗਾ ਕਰਕੇ ਜਾਈਏ ਮੇਰੇ ਵੀਰ। ਇਹ ਅਰਦਾਸ ਬੇਨਤੀ ਕਰਦਾ ਮੈਂ।
ਤਾਂ ਸਾਨੂੰ ਸਮਾਂ ਦੇਣ ਲਈ ਤੇ ਸਾਡੇ ਸਰੋਤਿਆਂ ਨੂੰ ਸੱਚ ਦੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਆਪਣਾ।
ਧੰਨਵਾਦ ਆਪ ਜੀ ਦਾ। ਗੁਰੂ ਸਾਹਿਬ ਕਿਰਪਾ ਕਰਨ। ਅਰਦਾਸ ਬੇਨਤੀ ਕਰਦਾ ਵਾਂ ਕਿ ਮੇਰੀ ਕੌਮ ਜਿਹੜੀ ਆ ਉਹ ਆਪਣੇ ਲੜ ਲਾ ਲਓ, ਆਪਣੇ ਚਰਨੀ ਲਾ ਲਓ ਤੇ ਸਮੱਤ ਬਖਸ਼ੋ ਕਿ ਅਸੀਂ ਗੁਰਸਿੱਖੀ ਸਿਦਕ ਨਾਮਦਾਨ ਜਿਹੜਾ ਸਾਨੂੰ ਬਖਸ਼ੋ ਕਿ ਅਸੀਂ ਉਹਦੇ ਵਿੱਚ ਪਰਪੱਕ ਰਹਿ ਸਕੀਏ।
ਤਾਂ ਇਹ ਸਨ ਭਾਈ ਦਵਿੰਦਰ ਸਿੰਘ, ਸੰਤ ਸਿਪਾਹੀ ਲੁਧਿਆਣਾ ਗਰੁੱਪ ਵਾਲੇ, ਜਿਨ੍ਹਾਂ ਨੇ ਵਾਕਈ ਸੱਚ ਦੱਸਿਆ ਹੈ ਕਿ ਰੰਗਤ ਤੇ ਸੰਗਤ ਤੇ ਪੰਗਤ ਦੇ ਵਿੱਚ ਫਰਕ ਕੀ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਸਿੱਖੀ ਤੋਂ ਬੜੀ ਦੂਰ ਹੋ ਗਈ ਆ, ਸਿਰਫ ਮੇਲਿਆਂ ਵਾਸਤੇ ਰਹਿ ਗਈ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਜੋਤੀ ਜੋਤ ਦਿਵਸ ਕੀ ਆ, ਸ਼ਹੀਦੀ ਦਿਹਾੜਾ ਕੀ ਆ, ਪ੍ਰਕਾਸ਼ ਦਿਹਾੜਾ ਕਿਹਨੂੰ ਕਹਿੰਦੇ ਆ। ਸਿਰਫ ਲੰਗਰਾਂ ਵੱਲ ਧਿਆਨ ਆ ਤੇ ਜਾਂ ਹੁੱਲੜਬਾਜ਼ੀ ਕਰਨ ਵੱਲ ਧਿਆਨ ਆ। ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰਕੇ ਦੱਸਿਓ ਕਿ ਭਾਈ ਸਾਹਿਬ ਦੀਆਂ ਗੱਲਾਂ ਵਿੱਚ ਕਿੰਨੀ ਸੱਚਾਈ ਆ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।